Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬ ਦੇ ਵਿੱਚ ਆਫਤ ਆਈ ਹੈ, ਮੀਂਹ ਆਇਆ ਹਿਮਾਚਲ ਦੇ ਵਿੱਚ ਵੀ ਔਰ ਹੋਰ ਉੱਪਰਲੇ ਇਲਾਕਿਆਂ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਮੀਂਹ ਪਿਆ, ਪਰ ਆਫਤ ਜ਼ਿਆਦਾ ਪੰਜਾਬ ਦੇ ਵਿੱਚ ਆਈ ਹੈ। ਪੰਜਾਬ ਦੇ ਦਰਿਆ ਓਵਰਫਲੋ ਹੋਏ, ਪੰਜਾਬ ਦੀਆਂ ਨਦੀਆਂ ਕਈ ਥਾਵਾਂ ਤੋਂ ਟੁੱਟੀਆਂ ਨੇ ਔਰ ਲੋਕਾਂ ਦੇ ਘਰਾਂ ਤੱਕ ਪਾਣੀ ਵੜ ਗਿਆ, ਫਸਲਾਂ ਤਬਾਹ ਹੋ ਚੁੱਕੀਆਂ ਨੇ ਔਰ ਖਾਸ ਤੌਰ ਤੇ ਰੋਪੜ ਇਲਾਕੇ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ। ਡੇਰਾ ਬੱਸੀ ਵਾਲੇ ਪਾਸੇ ਸੁਸਾਇਟੀਆਂ ਦੇ ਵਿੱਚ ਪਾਣੀ ਵੜ ਗਿਆ। ਆਖਰ ਇਹੋ ਜਿਹੀ ਕੁਦਰਤੀ ਆਫਤ ਜਿਹੜੀ ਹੈ, ਹਿਮਾਚਲ ਵੱਲੋਂ ਇਹ ਆਫਤ ਕਿਵੇਂ ਆਈ, ਕਿਉਂ ਆਈ, ਇਹਨਾਂ ਤਮਾਮ ਚੀਜ਼ਾਂ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ। ਫਿਲਹਾਲ ਸਤਲੁਜ ਦੇ ਕੰਢੇ ਤੇ ਖੜੇ ਹਾਂ। ਸਤਲੁਜ ਦਰਿਆ ਦੇ ਵਿੱਚ ਹੁਣ ਪਾਣੀ ਘਟਿਆ, ਇਹ ਰਾਹਤ ਦੀ ਖਬਰ ਹੈ। ਦੱਸ ਦਈਏ ਤੁਹਾਨੂੰ ਕਿ ਇਸ ਵੇਲੇ ਅਸੀਂ ਖੜੇ, ਜਿਸ ਸਮੇਂ ਰਿਪੋਰਟ ਕਰ ਰਹੇ ਹਾਂ, ਇਸ ਸਮੇਂ ਪਾਣੀ ਪਹਿਲਾਂ ਨਾਲੋਂ ਘਟਿਆ। ਦੁਪਹਿਰੇ ਅਸੀਂ ਇੱਥੋਂ ਰਿਪੋਰਟ ਕੀਤਾ ਸੀ, ਉਸ ਸਮੇਂ ਪਾਣੀ ਬਹੁਤ ਵਧਿਆ ਹੋਇਆ ਸੀ, 1,71,000 ਕਿਊਸੈਕ ਪਾਣੀ ਸੀ ਔਰ ਹੁਣ 1,54,000 ਕਿਊਸੈਕ ਦੇ ਕਰੀਬ ਪਾਣੀ ਰਿਕਾਰਡ ਕੀਤਾ ਗਿਆ ਰੋਪੜ ਹੈਡਵਰਕਸ ਤੇ। ਔਰ ਕਿਸ ਤਰੀਕੇ ਦੇ ਨਾਲ ਇਹ ਆਫਤ ਆਈ ਹੈ, ਕਿਉਂ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ, ਕਿਸ ਤਰੀਕੇ ਦੇ ਨਾਲ ਇਹ ਪੂਰੀ ਸਿਚੁਏਸ਼ਨ ਬਣੀ, ਯਾਦਵਿੰਦਰ ਜੀ ਵੀ ਮੇਰੇ ਨਾਲ ਨੇ ਔਰ ਤਸਵੀਰ ਵੀ ਅਸੀਂ ਲਗਾਤਾਰ ਦਿਖਾਉਂਦੇ ਰਵਾਂਗੇ। ਯਾਦਵਿੰਦਰ ਜੀ, ਪਾਣੀ ਹਿਮਾਚਲ ਵਾਲੇ ਪਾਸਿਓਂ ਆਇਆ, ਮੀਂਹ ਪਏ ਔਰ ਦੋ ਕੁ ਦਿਨਾਂ ਦੇ ਮੀਂਹ ਦੇ ਨਾਲ ਐ ਹੋ ਗਿਆ ਕਿ ਜਿਵੇਂ ਪਤਾ ਨਹੀਂ ਕਿੱਡੀ ਕੁ ਵੱਡੀ ਆਫਤ ਆ ਗਈ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕਿਉਂ ਇਸ ਤਰ੍ਹਾਂ ਦਾ ਮਾਹੌਲ ਬਣਿਆ। ਰਿਪੋਰਟਿੰਗ ਲਗਾਤਾਰ ਹੋ ਰਹੀ ਹੈ ਪੰਜਾਬ 'ਚ, ਬਹੁਤ ਸਾਰੀਆਂ ਥਾਵਾਂ ਤੇ ਅਸੀਂ ਵੀ ਕਰ ਰਹੇ ਹਾਂ, ਹੋਰ ਚੈਨਲ ਵੀ ਕਰ ਰਹੇ ਹਾਂ, ਪਰ ਕਹਾਣੀ ਕੀ ਹੈ, ਅਸੀਂ ਕਹਾਣੀ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ। ਪਾਣੀ ਆਇਆ ਕਿੱਥੋਂ ਆ? ਬੇਸਿਕਲੀ ਜਦੋਂ ਦਰਿਆ ਓਵਰਫਲੋ ਹੁੰਦੇ ਨੇ, ਉਹ ਕਿਉਂ ਹੁੰਦੇ ਨੇ? ਉਹ ਖਾਸ ਤੌਰ ਦੇ ਉੱਤੇ ਜਿਹੜਾ ਤਾਜ਼ਾ ਹਾਲਾਤ ਆ, ਜਿਹੜਾ ਕਹਿ ਰਿਹਾ 10 ਸਾਲਾਂ ਸਭ ਤੋਂ ਜ਼ਿਆਦਾ ਮੀਂਹ ਵੀ ਰਿਕਾਰਡ ਕੀਤਾ ਗਿਆ ਔਰ ਜਿਹੜੀਆਂ ਬਰਸਾਤੀ ਨਦੀਆਂ ਨੇ, ਸਰਸਾ ਨਦੀ ਤੇ ਖਾਸ ਤੌਰ ਤੇ ਸਵਾਂ ਨਦੀ ਹੈ ਜਿਹੜੀ, ਜਿੱਥੇ ਅਸੀਂ ਖੜੇ ਹਾਂ, ਅਸੀਂ ਰੋਪੜ ਹੈਡਵਰਕਸ ਤੇ ਖੜੇ ਹਾਂ, ਤੁਸੀਂ ਪਿੱਛੇ ਦੇਖ ਹੀ ਰਹੇ ਹੋ। ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰ ਦਿਖਾ ਵੀ ਦੇਣਗੇ ਪੂਰਾ ਮਾਹੌਲ। ਤਾਂ ਰੋਪੜ ਅਸੀਂ ਹੈਡਵਰਕਸ ਦੇ ਉੱਪਰ ਖੜੇ ਆਂਗੇ। ਇੱਥੇ ਤੁਸੀਂ ਦੇਖੋ ਪਾਣੀ ਕਿਵੇਂ ਜਾ ਰਿਹਾ ਹੈਗਾ ਤੇ ਪਾਣੀ ਦਾ ਲੈਵਲ, ਕਿਉਂਕਿ ਰਾਤ ਆ, ਰਾਤ ਨੂੰ ਅਸੀਂ ਰਿਪੋਰਟਿੰਗ ਤੁਹਾਨੂੰ ਕਰਕੇ ਭੇਜ ਰਹੇ ਆਂਗੇ, ਤਾਂ ਰਾਤ ਨੂੰ ਦਿਸ ਨਹੀਂ ਰਿਹਾ, ਪਰ ਪਹਿਲਾਂ ਵਾਲਾ ਜਿੱਥੇ ਸੀ ਪਾਣੀ ਸਵੇਰੇ, ਅਸੀਂ ਕਿਉਂਕਿ ਇੱਥੇ ਕਲੋਜ਼ ਖੜੇ ਹਾਂ, ਕੈਮਰੇ ਤੇ ਨਜ਼ਰ ਨਹੀਂ ਆਏਗਾ, ਉੱਥੋਂ ਪਾਣੀ ਦਾ ਲੈਵਲ ਨੀਵਾਂ ਹੋ ਗਿਆ। ਪਰ ਕਹਾਣੀ ਕੀ ਅਸਲ 'ਚ, ਕਿਉਂ ਇਹ ਪਾਣੀ ਇਸ ਤਰੀਕੇ ਨਾਲ ਪੰਜਾਬ ਜਲਥਲ ਹੋਇਆ? ਕਿਉਂਕਿ ਸਵਾਂ ਨਦੀ ਤੇ ਸਰਸਾ ਨਦੀ ਜਿਹੜੀਆਂ ਬਰਸਾਤੀ ਨਦੀਆਂ ਨੇ, ਜਿਵੇਂ ਤੁਸੀਂ ਮਾਲਵੇ ਦੇ ਅੰਦਰ ਘੱਗਰ ਦੇਖਦੇ ਹੋ, ਉਹ ਨਦੀਆਂ ਦਾ ਪਾਣੀ ਇਹਦੇ 'ਚ ਪਿਆ। ਇਸ ਤੋਂ ਇਲਾਵਾ ਹੋਰ ਜਿਹੜੀਆਂ ਦੋ ਤਿੰਨ ਨਦੀਆਂ ਨੇ ਆਲੇ ਦੁਆਲੇ ਵਾਲੀਆਂ, ਉਹਦੇ 'ਚ ਆ ਬੁੱਧਕੀ ਨਦੀ, ਉਹਦੇ 'ਚ ਆ ਬੁੱਢਾ ਭਿਉਰਾ ਨਦੀ ਤੇ ਉਹਦੇ 'ਚ ਸਿਸਵਾਂ, ਜਿਹੜੇ ਆਸ-ਪਾਸ ਦੇ ਏਰੀਆਜ਼ ਦੀਆਂ ਛੋਟੇ-ਛੋਟੇ ਜਿਹੜੇ ਬਰਸਾਤੀ ਨਾਲੇ, ਬਰਸਾਤੀ ਨਦੀਆਂ, ਯਾਨੀ ਜਿਹੜੇ ਸਿਰਫ ਬਰਸਾਤ ਨਾਲ ਚੱਲਦੇ ਨੇ, ਇੱਕ ਤਾਂ ਬਰਸਾਤ ਨਾਲ ਚੱਲਣ ਵਾਲੀਆਂ ਉਹਨਾਂ ਨਦੀਆਂ ਦੇ ਅੰਦਰ ਹੀ ਇਹ ਸਾਰਾ ਪਾਣੀ ਇੱਥੇ ਖੜਾ ਹੁੰਦਾ, ਜਿਸ ਤੋਂ ਬਾਅਦ ਇਸ ਤਰ੍ਹਾਂ ਦਾ ਮਾਹੌਲ ਬਣਦਾ। ਪੰਜਾਬ ਦੇ ਅੰਦਰ ਤੁਸੀਂ ਹਜ਼ਾਰਾਂ ਏਕੜ ਝੋਨੇ ਦੀ ਫਸਲ ਤਬਾਹ ਹੋ ਚੁੱਕੀ ਹੈ। ਅਸੀਂ ਸਵੇਰ ਦੇ ਰਿਪੋਰਟਿੰਗ ਕਰ ਰਹੇ ਹਾਂਗੇ।
ਹਜ਼ਾਰਾਂ ਏਕੜ ਝੋਨੇ ਦੀ ਫਸਲ ਦੇ ਨਾਲ ਨਾਲ ਬਹੁਤ ਸਾਰੇ ਮਜ਼ਦੂਰ ਵਿਚਾਰੇ ਜਿਹੜੇ ਝੁੱਗੀਆਂ 'ਚ ਰਹਿੰਦੇ ਨੇ, ਜਿਹੜੇ ਵਿਚਾਰੇ ਗੁਜ਼ਰ ਬਸਰ ਕਰਦੇ ਨੇ ਇੱਕ ਦਿਨ ਦਾ, ਉਹਨਾਂ ਦੇ ਘਰ ਤਬਾਹ ਹੋ ਚੁੱਕੇ ਨੇ, ਝੁੱਗੀਆਂ ਤਬਾਹ ਹੋ ਚੁੱਕੀਆਂ ਨੇ। ਇਸ ਤੋਂ ਇਲਾਵਾ ਬਹੁਤ ਵੱਡੀ ਮਾਰ ਸੁਸਾਇਟੀਜ਼ ਦੇ ਉੱਤੇ ਪਈ ਹੈ, ਫਲੈਟਾਂ ਦੇ ਉੱਤੇ, ਹੋਰ ਬਹੁਤ ਸਾਰੀਆਂ ਥਾਵਾਂ ਤੇ ਬਹੁਤ ਸਾਰੇ ਘਰ ਢਹੇ ਨੇ। ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਇਸ ਕੁਦਰਤੀ ਮਾਰ ਦਾ ਉਠਾਉਣਾ ਪਿਆ। ਪਰ ਇਹ ਕੁਦਰਤੀ ਮਾਰਾਂ ਨਹੀਂ ਹੈ, ਅਸੀਂ ਕਹਿੰਦੇ ਹਾਂ ਮਨੁੱਖ ਦੀਆਂ ਸਹੇੜੀਆਂ ਹੋਈਆਂ ਮਾਰਾਂ ਨੇ। ਗਲੋਬਲ ਵਾਰਮਿੰਗ ਤੋਂ ਲੈ ਕੇ ਤਮਾਮ ਜਿਹੜੇ ਇਸ਼ੂ ਨੇ, ਜਿਹੜੀ ਕੁਦਰਤ ਇੰਬੈਲੈਂਸ ਹੁੰਦੀ ਹੈ ਤਾਂ ਕੁਦਰਤ ਨੂੰ ਤੰਗ ਕਰਦੇ ਹੋ, ਉਹ ਤੁਹਾਨੂੰ ਤੰਗ ਕਰਦੀ ਹੈ। ਕੁਦਰਤ ਹਮੇਸ਼ਾ ਆਪਦੇ ਨੇਮ 'ਚ ਚੱਲਦੀ ਹੈ, ਬੰਦਾ ਉਹਦੇ ਨਾਲ ਛੇੜਛਾੜ ਕਰਦਾ। ਪਿਛਲੇ ਦੌਰ ਜਦੋਂ ਤੋਂ ਕਿਹਾ ਗਿਆ ਦੁਨੀਆ ਮਾਡਰਨ ਹੋ ਗਈ, ਸਾਇੰਸ ਆ ਗਈ, ਸਾਇੰਸ ਨੇ ਜਿੰਨੀ ਛੇੜਛਾੜ ਦੁਨੀਆ ਨਾਲ ਕੀਤੀ, ਸਾਇੰਸ ਦੀ ਛੇੜਛਾੜ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਸਾਇੰਸ ਜਦੋਂ ਮੁਨਾਫਾ ਆਧਾਰਿਤ ਹੋ ਕੇ ਸਿਰਫ ਮੁਨਾਫਾ ਚਾਹੀਦਾ, ਮੁਨਾਫੇ ਲਈ ਕੁਝ ਵੀ ਕੀਤਾ ਜਾ ਸਕਦਾ, ਤਾਂ ਕੁਦਰਤ ਨੂੰ ਤਬਾਹ ਕਰਨ ਦੀਆਂ ਇਬਾਰਤਾਂ ਸਾਇੰਸ ਦੀਆਂ ਕਹਾਣੀਆਂ ਨੇ ਵੀ ਲਿਖੀਆਂ ਨੇ। ਤਾਂ ਵਿਕਰਮ ਵੀ ਲਗਾਤਾਰ ਤੁਹਾਨੂੰ ਅਪਡੇਟ ਕਰ ਰਿਹਾ। ਵਿਕਰਮ।
ਬਿਲਕੁਲ ਲਗਾਤਾਰ ਅਪਡੇਟ ਕਰ ਰਹੇ ਹਾਂ। ਔਰ ਯਾਦਵਿੰਦਰ ਜੀ, ਕਈ ਥਾਵਾਂ ਤੇ ਤੁਸੀਂ ਬਹੁਤ ਸਾਰੇ ਥਾਵਾਂ ਤੇ ਅੱਜ ਰਿਪੋਰਟ ਕੀਤਾ, ਹੋਰ ਵੀ ਕਈ ਥਾਵਾਂ ਤੇ ਮੈਂ ਜਾ ਕੇ ਆਇਆ, ਲੋਕ ਵਿਚਾਰੇ ਬਹੁਤ ਸਹਿਮੇ ਹੋਏ ਆ। ਲੋਕ ਕਹਿੰਦੇ ਕਿ ਇੱਕ ਤਾਂ ਸਫਾਈ ਨਹੀਂ ਹੋ ਪਾਈ, ਦੂਸਰਾ ਇਹ 10 ਸਾਲਾਂ ਦੇ ਵਿੱਚ 10 ਸਾਲਾਂ ਬਾਅਦ ਇੰਨਾ ਪਾਣੀ ਆਇਆ। ਕਈ ਥਾਵਾਂ ਤੇ ਤਾਂ ਇੰਨੇ ਇੰਨੇ ਵੱਡੇ ਕੱਟ ਲੱਗੇ ਔਰ ਉੱਥੇ ਲੋਕਾਂ ਨੇ ਜਦੋਂ ਤਿੰਨ ਚਾਰ ਥਾਵਾਂ ਤੇ ਕੱਟ ਲੱਗੇ, ਇੱਕ ਥਾਂ ਤੋਂ ਪਾਣੀ ਚਲੋ ਡਾਊਨ ਹੋ ਗਿਆ, ਪਰ ਅਜੇ ਵੀ ਆਵਾਜ਼ਾਂ ਆ ਰਹੀਆਂ ਪਾਣੀ ਦੀਆਂ ਜਿੱਥੋਂ ਕਿਤੋਂ ਲੀਕੇਜ ਹੋ ਰਹੀ ਹੈ। ਉਹ ਕਹਿੰਦੇ ਸਾਨੂੰ ਤਾਂ ਲੱਗਦਾ ਕਿ ਰਾਤਾਂ ਦੀ ਨੀਂਦ ਹੀ ਉੱਡ ਗਈ ਲੋਕਾਂ ਦੀ।
ਐਡਮਿਨਿਸਟ੍ਰੇਸ਼ਨ ਨੂੰ ਵੀ ਚਾਹੀਦਾ ਹੁੰਦਾ ਕਿ ਜਮਾਂ ਮੌਕੇ ਦੇ ਉੱਤੇ, ਸਾਡੀ ਇੱਕ ਨਾ ਸਾਡੇ 70 ਸਾਲ ਦੇਸ਼ ਦੀ ਆਜ਼ਾਦੀ ਨੂੰ ਹੋ ਗਏ, ਸਾਡੇ ਆਦਤ ਹੈ ਐਡਮਿਨਿਸਟ੍ਰੇਸ਼ਨ ਦੀ ਇੱਕ ਪੱਕੀ, ਮਤਲਬ ਮੀਟਿੰਗਾਂ ਹੁੰਦੀਆਂ ਰਹਿਣੀਆਂ, ਗੱਲਬਾਤ ਹੁੰਦੀ ਰਹੂ, ਐਡਮਿਨਿਸਟ੍ਰੇਸ਼ਨ ਨੇ ਜਿਹੜੇ ਮੌਕੇ ਦੇ ਕਦਮ ਚੱਕਣੇ ਹੁੰਦੇ ਨੇ ਉਹ ਚੱਕਦੇ ਆ। ਪਹਿਲਾਂ ਜਿਹੜੀ ਤਿਆਰੀ ਹੁੰਦੀ ਹੈ ਸਾਡੇ ਸਿਸਟਮ 'ਚ ਹੀ ਹੈ ਕਿ ਜਦੋਂ ਪੈ ਗਈ ਉਦੋਂ ਕਰਨਾ, ਪਹਿਲਾਂ ਤਿਆਰੀਆਂ ਨਹੀਂ ਹੁੰਦੀਆਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਹਾਲਾਂਕਿ ਅਸੀਂ ਇਹ ਗੱਲ ਦੀ ਜ਼ਰੂਰ ਕਵਾਂਗੇ ਕਿ ਅੱਜ ਕਿਉਂਕਿ ਮੈਂ ਪੂਰਾ ਪੰਜਾਬ ਘੁੰਮ ਰਿਹਾ ਸੀਗਾ, ਰੋਪੜ ਵੀ ਘੁੰਮਿਆ, ਮੋਹਾਲੀ, ਹੋਰ ਆਲੇ ਦੁਆਲੇ ਦੇ ਇਲਾਕੇ ਬਹੁਤ ਸਾਰੇ ਘੁੰਮਿਆਗੇ, ਪ੍ਰਸ਼ਾਸਨ ਬਹੁਤ ਜ਼ਿੰਮੇਵਾਰੀ ਨਾਲ ਲੱਗਿਆ ਵੀ ਹੋਇਆ ਸੀ, ਉਹ ਦਾਦ ਵੀ ਦਿੰਦੇ ਆ ਕਿ ਪੁਲਿਸ ਵੀ, ਬਾਕੀ ਸਿਵਲ ਐਡਮਿਨਿਸਟ੍ਰੇਸ਼ਨ ਵੀ ਲੱਗਿਆ ਹੋਇਆ। ਪਰ ਜਿਹੜੀ ਪਹਿਲਾਂ ਤਿਆਰੀਆਂ ਹੁੰਦੀਆਂ ਨੇ ਕਿ ਤੁਸੀਂ ਕਿਸੇ ਤਰੀਕੇ ਦੇ ਨਾਲ ਪਹਿਲਾਂ ਤਿਆਰੀਆਂ ਕਰਕੇ ਰੱਖ ਲਓ, ਪਹਿਲਾਂ ਹੀ ਇਹ ਗੱਲਾਂ ਦਾ ਅਗਰ ਤੁਹਾਨੂੰ ਪਤਾ ਹੋਵੇ, ਚਿੱਤ ਚੇਤਾ ਹੋਵੇ, ਸ਼ਾਇਦ ਮੈਂ ਨਹੀਂ ਕਹਿੰਦਾ ਸਮੱਸਿਆਵਾਂ ਨਹੀਂ ਆਉਣਗੀਆਂ, ਮੈਂ ਨਹੀਂ ਕਹਿੰਦਾ ਕਿ ਕੁਦਰਤੀ ਗੱਲਾਂ ਨੇ ਜਿਹੜੀਆਂ ਇਹਨੂੰ ਰੋਕਿਆ ਜਾ ਸਕਦਾ, ਸਦੀਆਂ ਤੋਂ ਐ ਹੁੰਦਾ ਆਇਆ, ਸਦੀਆਂ ਤੋਂ ਅੱਗੇ ਹੁੰਦਾ ਰਹੂਗਾ, ਕਿਉਂਕਿ ਇਸ ਤਰ੍ਹਾਂ ਦਾ, ਪਰ ਇੱਕ ਫਿਰ ਵੀ ਤੁਸੀਂ ਬਾਕੀ ਚੀਜ਼ਾਂ ਤੋਂ ਘੱਟ ਥੋੜਾ ਜਿਹਾ ਇਹਨੂੰ ਘਟਾ ਕੇ, ਥੋੜਾ ਜਿਹਾ ਇਹਨੂੰ ਹੋਰ ਮਸਲਿਆਂ ਦੇ ਅੰਦਰ ਇਨਵੋਲਵ ਕਰਕੇ ਇਹਨੂੰ ਤੁਸੀਂ ਕਰਦੇ ਹੋ। ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਅਸੀਂ ਅਕਸਰ ਕਹਿੰਦੇ ਆ ਜੀ ਕੁਦਰਤੀ ਆਫਤ ਆ ਗਈ, ਕੁਦਰਤੀ ਆਫਤ ਆ ਗਈ, ਪਰ ਇਹ ਮਨੁੱਖੀ ਆਫਤ ਵੀ ਹੈ। ਮਨੁੱਖ ਨੇ ਦਾ ਕੁਦਰਤ ਨਾਲ ਰਿਸ਼ਤਾ ਕੀ ਹੈ? ਜਦੋਂ ਕੁਦਰਤ ਦਾ ਬਿਹੇਵੀਅਰ ਇਸ ਤਰ੍ਹਾਂ ਦਾ ਹੁੰਦਾਗਾ ਕਿ ਨਾਰਮਲ ਨਹੀਂ ਹੁੰਦਾ, ਕੁਦਰਤ ਨਾਰਮਲੀ ਚੱਲਦੀ ਹੈ, ਨੇਮ 'ਚ ਹੀ ਚੱਲਦੀ ਹੈ। ਜਦੋਂ ਅਸੀਂ ਦਰਖਤ ਵੱਡੇ ਪੱਧਰ ਤੇ ਕੱਟੀ ਜਾਂਦੇ ਹਾਂ, ਜਦੋਂ ਅਸੀਂ ਸਮੁੰਦਰਾਂ ਨਾਲ ਛੇੜਛਾੜ ਕਰ ਰਹੇ ਹਾਂ, ਜਦੋਂ ਅਸੀਂ ਇੱਥੇ ਮਾਈਨਿੰਗ ਮਾਫੀਆ ਦੇਖਦੇ ਹਾਂਗੇ ਕਿ ਕਿਵੇਂ ਸਾਰੀਆਂ ਨਦੀਆਂ ਤਬਾਹ ਕਰ ਦਿੰਦਾਗਾ ਹਿਮਾਚਲ ਤੋਂ ਲੈ ਕੇ ਇੱਥੇ ਤੱਕ, ਤਾਂ ਉਹ ਜਦੋਂ ਸਾਰੀਆਂ ਕਹਾਣੀਆਂ ਬਣਦੀਆਂ ਨੇ ਉਹਦੇ ਚੋਂ ਫਿਰ ਇਸ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਜਨਮ ਲੈਂਦੀਆਂ ਨੇ। ਕੁਦਰਤ ਤਾਂ ਹਮੇਸ਼ਾ ਮਨੁੱਖ ਪੱਖੀ ਰਹੀ ਹੈ, ਪਰ ਮਨੁੱਖ ਕੁਦਰਤ ਪੱਖੀ ਨਹੀਂ ਰਿਹਾ। ਜਿਹੜੀ ਮੈਂ ਐਕਸਪਲੋਇਟੇਸ਼ਨ ਦੀ ਗੱਲ ਕਰਦਾ ਕਿ ਮਨੁੱਖ ਉਹਦਾ ਸ਼ੋਸ਼ਣ ਕਰਦਾ ਰਿਹਾ ਕੁਦਰਤ ਦਾ, ਤੇ ਮਨੁੱਖ ਆ ਜਿਹੜਾ ਉਹ ਕਿਤੇ ਨਾ ਕਿਤੇ ਇੰਨਾ ਲਾਲਚੀ ਹੋ ਗਿਆ ਕਿ ਉਹ ਜਿਹੜੀ ਪਤਾ ਕਿ ਐਗਜ਼ਿਸਟੈਂਸ ਮੇਰੀ ਇਹਦੇ ਨਾਲ ਹੀ ਹੈ। ਜੇ ਨੇਚਰ ਨਹੀਂ ਬਚੇਗੀ, ਕੁਦਰਤ ਨਹੀਂ ਬਚੇਗੀ, ਜੇ ਮਾਹੌਲ ਨਹੀਂ ਹੋਏਗਾ, ਐਨਵਾਇਰਮੈਂਟ ਠੀਕ ਨਹੀਂ ਹੋਏਗਾ, ਤਾਂ ਮਨੁੱਖਤਾ ਵੀ, ਸਿਵਲਾਈਜੇਸ਼ਨ ਵੀ ਨਹੀਂ ਬਚਣਗੇ। ਦੁਨੀਆ ਦੇ ਸਿਵਲਾਈਜੇਸ਼ਨ ਜਿਹੜੇ ਤਬਾਹ ਹੋਏ ਨੇ, ਉਹ ਇਸ ਕਰਕੇ ਹੋਏ ਨੇ ਤਬਾਹ, ਇਸ ਕਰਕੇ ਤਬਾਹ ਨਹੀਂ ਹੋਏ ਕਿ ਮਤਲਬ ਉਹ ਕੋਈ ਇੰਟਰਨਲ, ਉਹਨਾਂ ਦੀ ਤਬਾਹੀ ਦੀ ਇਬਾਰਤ ਇਸੇ ਤਰੀਕੇ ਨਾਲ ਲਿਖੀ ਗਈ, ਆਪ ਲਿਖੀ ਉਹਨਾਂ ਨੇ। ਦੁਨੀਆ 'ਚ ਬਹੁਤ ਸਾਰੇ, ਹੜੱਪਾ ਸੱਭਿਅਤਾ ਦੀ ਗੱਲ ਕਰਦੇ ਹਾਂ ਆਪਾਂ, ਮੋਹਿੰਜੋਦੜੋ ਦੀ ਗੱਲ ਕਰਦੇ ਹਾਂ, ਕਿੰਨੀਆਂ ਸੱਭਿਅਤਾਵਾਂ ਦੁਨੀਆ ਤੇ ਖਤਮ ਹੋ ਚੁੱਕੀਆਂ ਨੇ। ਉਹ ਕਿਉਂ ਖਤਮ ਹੁੰਦੀਆਂ ਨੇ? ਜਦੋਂ ਉਹ ਕੁਦਰਤ ਕਦੇ ਮਨੁੱਖ ਵਿਰੋਧੀ ਨਹੀਂ ਹੋ ਸਕਦੀ, ਮਨੁੱਖ ਕੁਦਰਤ ਵਿਰੋਧੀ ਹੋ ਸਕਦਾ। ਸਾਇੰਸ ਦੀ ਗੱਲ ਮੈਂ ਇਸ ਕਰਕੇ ਉਦੋਂ ਵੀ ਕਹੀ ਸੀ, ਮੈਂ ਕਹਿਣਾਗਾ ਕਿ ਸਾਇੰਸ ਦਾ ਰਿਸ਼ਤਾ ਵੀ ਜਿਹੜਾ ਹੋਣਾ ਚਾਹੀਦਾ ਸੀ, ਪਹਿਲਾਂ ਪਹਿਲਾਂ ਜਦੋਂ ਸਾਇੰਸ ਦਾ ਰਿਸ਼ਤਾ ਰਿਹਾ ਬੜਾ ਹੀ ਟਕਰਾਅ ਵਾਲਾ ਤਾਂ ਰਹਿੰਦਾ ਕੁਦਰਤ ਨਾਲ ਰਿਸ਼ਤਾ, ਕੋਈ ਮਾੜੀ ਗੱਲ ਨਹੀਂ, ਉਨੇ ਕੁ ਟਕਰਾਅ ਵਾਲਾ ਹੋਣਾ ਚਾਹੀਦਾ ਜਿੰਨੇ ਦੇ ਨਾਲ ਮਨੁੱਖਤਾ ਦਾ ਭਲਾ ਹੋ ਜੇ। ਜਦੋਂ ਸਾਇੰਸ ਪ੍ਰਾਈਵੇਟ ਹੱਥਾਂ 'ਚ ਆਈ, ਕਾਰਪੋਰੇਟ ਦੇ ਹੱਥਾਂ 'ਚ ਆਈ, ਲਾਲਚੀ ਲੋਕਾਂ ਦੇ ਹੱਥਾਂ 'ਚ ਆਈ, ਵੱਡੇ ਵੱਡੇ ਕਾਰਪੋਰੇਟਾਂ ਕੋਲ ਆਈ, ਉਹ ਵੱਡੇ ਵੱਡੇ ਕਾਰਪੋਰੇਟਾਂ ਨੇ ਸਮੁੰਦਰਾਂ ਦੇ ਅੰਦਰ ਹੋਰ ਥਾਵਾਂ ਤੇ ਵੱਡੀ ਐਕਸਪਲੋਇਟੇਸ਼ਨ ਕਰਨੀ ਸ਼ੁਰੂ ਕੀਤੀ, ਤਾਂ ਉਹਦਾ ਨਤੀਜੇ ਸਾਨੂੰ ਕਦੇ ਸੁਨਾਮੀਆਂ ਦੇ ਰੂਪ 'ਚ ਭੁਗਤਣੇ ਪੈਂਦੇ ਆ, ਕਦੇ ਇਸ ਤਰ੍ਹਾਂ ਭੁਗਤਣੇ ਪੈਂਦੇ ਆ। ਅੱਜ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਤਾਂ ਤਬਾਹ ਹੋ ਚੁੱਕੀ ਹੈਗੀ, ਝੋਨਾ ਝੋਨੇ ਦੀ ਫਸਲ ਤਬਾਹ ਹੋ ਗਈ, ਲੋਕਾਂ ਦੇ ਜਿਹੜੇ ਵਿਚਾਰੇ ਆਮ ਗਰੀਬ ਮਜ਼ਦੂਰ ਲੋਕ ਨੇ, ਉਹਨਾਂ ਦੇ ਕਿੰਨੇ ਘਰ ਲੋਕ ਬੇਘਰ ਹੋ ਗਏ, ਇਹ ਤੋਂ ਇਲਾਵਾ ਕਿੰਨੇ ਘਰ ਢਹਿ ਗਏ, ਇਹ ਤੋਂ ਇਲਾਵਾ ਹੋਰ ਕਿੰਨਾ ਨੁਕਸਾਨ ਹੋਇਆਗਾ, ਐਡਮਿਨਿਸਟ੍ਰੇਸ਼ਨ ਲੱਗਿਆ, ਜਿਹੜੇ ਕੰਮ ਕਿਤੇ ਨਾਰਮਲ ਸੀ, ਸਾਰੀਆਂ ਚੀਜ਼ਾਂ ਨਾਰਮਲ ਹੋ ਜਾਂਦੀਆਂ ਨੇ।
ਦੀ ਫਸਲ ਤਬਾਹ ਹੋ ਗਈ।
ਤਾਂ ਇਹ ਗੱਲਾਂ ਬਾਰੇ ਵੀ ਸਾਨੂੰ ਵਿਕਰਮ ਨਾਲ ਦੀ ਨਾਲ ਮੈਂ ਕਹਿਣਾਗਾ ਕਿ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ, ਜਦੋਂ ਇਸ ਤਰ੍ਹਾਂ ਦੀ ਗੱਲ ਆਉਂਦੀ ਹੈ, ਆਫਤ ਆਉਂਦੀ ਹੈ, ਉਦੋਂ ਇਹ ਸੋਚਣਾ ਚਾਹੀਦਾ ਆਫਤ ਕਿਹਨੇ ਕ੍ਰੀਏਟ ਕੀਤੀ ਹੈ। ਉਦੋਂ ਸਾਡੇ ਕੋਲੇ ਸਾਰੇ ਸਵਾਲ ਹੋਣੇ ਚਾਹੀਦੇ ਆ। ਜੋ ਅਸੀਂ ਅੱਜ ਗਲੋਬਲ ਵਾਰਮਿੰਗ ਦੀ ਗੱਲ ਕਰਦੇ ਹਾਂ ਦੁਨੀਆ 'ਚ, ਮੈਂ ਨਹੀਂ ਕਹਿੰਦਾ ਗਲੋਬਲ ਵਾਰਮਿੰਗ ਨੂੰ ਇੱਕ ਐਂਗਲ ਦੇ ਉੱਤੋਂ ਬਹੁਤ ਸਾਰਾ ਜਾਣਬੁੱਝ ਕੇ ਵੀ ਕਈ ਥਾਵਾਂ ਦੇ ਉੱਤੇ ਬਣਾਇਆ ਗਿਆ ਬਹੁਤ ਸਾਰੀਆਂ ਗੱਲਾਂ ਕਰਨ ਲਈ, ਪਰ ਇਸ਼ੂ ਹੈਗੇ ਨੇ। ਨੇਚਰ ਅੱਜ ਸਾਨੂੰ ਪਤਾ ਆਕਸੀਜਨ ਲੈਣੀ ਔਖੀ ਹੋ ਜਾਂਦੀ ਹੈਗੀ ਕਿੰਨਾ। ਆਪਾਂ ਦੇਖਦੇ ਹਾਂ ਦਿੱਲੀ ਵਰਗੇ ਸ਼ਹਿਰਾਂ 'ਚ ਕਰੋਨਾ ਦੇ ਟਾਈਮ ਆਪਾਂ ਦੇਖਿਆ ਹੈਗਾ, ਜਾਂ ਹੋਰ ਵੀ ਆਪਾਂ ਟਾਈਮ ਦੇਖਦੇ ਹਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਸਾਡੇ ਆਲੇ ਦੁਆਲੇ ਆ। ਸਾਡੇ ਇਹਦੇ ਆਲੇ ਦੁਆਲੇ ਇਨਵਿਜ਼ੀਬਲ ਫਨੋਮਨੇ ਨੇ, ਅਣਦਿੱਖ ਫਨੋਮਨੇ ਨੇ ਸਾਡੇ ਆਲੇ ਦੁਆਲੇ, ਜਿਹਨੂੰ ਅਸੀਂ ਪਰ ਤੇ ਆਤਮਾ ਦਾ ਰਿਸ਼ਤਾ ਵੀ ਕਹਿੰਦੇ ਆ, ਪਰਮਾਤਮਾ ਵੀ ਕਹਿੰਦੇ ਆ, ਬਹੁਤ ਕੁਝ ਕਹਿੰਦੇ ਆ। ਭੇਦ ਨੇ, ਉਹ ਭੇਦ ਹੀ ਜ਼ਿੰਦਗੀ ਦੀ ਖੂਬਸੂਰਤੀ ਨੇ। ਉਹ ਕਹਿੰਦਾ ਜ਼ਿੰਦਗੀ ਜਦੋਂ ਰਹੱਸ ਖਤਮ ਹੋ ਜਾਣ, ਜ਼ਿੰਦਗੀ ਦੇ ਅੰਦਰ ਚਾਅ ਨਹੀਂ ਰਹਿੰਦਾ, ਜ਼ਿੰਦਗੀ ਦੇ ਅੰਦਰ ਆਨੰਦ ਨਹੀਂ ਰਹਿੰਦਾ। ਜਦੋਂ ਜ਼ਿੰਦਗੀ 'ਚ ਰਹੱਸ ਹੁੰਦਾ ਤਾਂ ਰਹੱਸ ਚੀਜ਼ਾਂ ਨੂੰ ਜਿਉਂਦਾ ਰੱਖਦਾ। ਜਦੋਂ ਰਹੱਸ ਖਤਮ ਹੋ ਜਾਂਦੇ ਆ ਤਾਂ ਬੰਦਾ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਦਾ ਖਾਲੀਪਨ ਉਹ 'ਚ ਬਹੁਤ ਆ ਜਾਂਦਾ ਹੈਗਾ। ਤਾਂ ਇਹ ਕੁਦਰਤ ਦੇ ਰਹੱਸ ਨੇ। ਇਹ ਰਹੱਸਾਂ ਨੂੰ ਚਲੋ ਖੋਲ੍ਹਣ ਦੀ ਵੀ ਲੋੜ ਹੁੰਦੀ ਹੈ, ਰਹੱਸਾਂ ਨੂੰ ਖੋਲ੍ਹਦੀ ਰਹੀ ਹੈ ਸਾਇੰਸ, ਪਰ ਜਿਸ ਤਰ੍ਹਾਂ ਦਾ ਰਿਸ਼ਤਾ ਕੁਦਰਤ ਨਾਲ ਹੋਣਾ ਚਾਹੀਦਾ ਉਹ ਅਸੀਂ ਨਹੀਂ ਰੱਖਿਆਗਾ। ਇਹ 'ਚ ਮੈਂ ਨਹੀਂ ਕਹਿੰਦਾ ਇਹ 'ਚ ਸਰਕਾਰਾਂ ਮੁਕਤ ਹੋ ਸਕਦੀਆਂ, ਸਰਕਾਰਾਂ ਦਾ ਰੋਲ ਤਾਂ ਹੈਗਾ ਹੀ ਹੈਗਾ। 70 ਸਾਲ ਇਸ ਦੇਸ਼ 'ਚ ਸਰਕਾਰਾਂ ਨੂੰ ਚਲਦੀਆਂ ਨੂੰ ਹੋ ਗਏ। ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ, ਬੀਜੇਪੀ ਨੇ ਕੀਤਾ, ਪੰਜਾਬ ਦੇ ਅੰਦਰ ਅਕਾਲੀ ਦਲ, ਕਾਂਗਰਸ, ਆਪ ਨੇ ਕੀਤਾ, ਤਮਾਮ ਪਾਰਟੀਆਂ ਰਾਜ ਕਰਦੀਆਂ ਨੇ। ਪਰ ਪੋਲੀਟੀਕਲ ਕਲਾਸ ਦਾ ਵੀ ਅਸੀਂ ਕਹਾਂਗੇ ਉਹ ਇੱਕ ਅਲੱਗ ਐਂਗਲ ਹੈਗਾ, ਪਰ ਦੂਜਾ ਐਂਗਲ ਸਾਡੀ ਜ਼ਿੰਮੇਵਾਰੀ ਦਾ ਐਂਗਲ ਆ, ਜਿਹੜਾ ਮੈਂ ਸਵੇਰੇ ਵੀ ਕਿਹਾ ਸੀ, ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਨੇ ਉਹ ਵੀ ਸਾਨੂੰ ਤੈਅ ਕਰਨੀਆਂ ਪੈਣਗੀਆਂ। ਜਿਹੜਾ ਸਾਡਾ ਮੋਹ ਆ, ਜੇ ਕੁਦਰਤ ਨਾਲ ਮੇਰਾ ਮੋਹ ਆ, ਰੱਬ ਨਾਲ ਮੇਰਾ ਮੋਹ ਆ, ਰੱਬ ਨਾਲ ਮੋਹ ਮਤਲਬ ਕੁਦਰਤ ਨਾਲ ਮੋਹ ਬੇਸਿਕਲੀ।
ਰੱਬ ਕੀ ਹੈ? ਕੁਦਰਤ ਦੇ ਨਾਲ ਇੱਕ ਪਿਆਰ ਤੁਹਾਡਾ, ਹਨਾ? ਉਦੋਂ ਅੱਗੇ ਰੱਬ ਦੀਆਂ ਹਜ਼ਾਰ ਵਿਆਖਿਆਵਾਂ ਹੋ ਸਕਦੀਆਂ ਨੇ, ਹਜ਼ਾਰਾਂ ਵਿਆਖਿਆ ਸਾਡੇ ਇਤਿਹਾਸ 'ਚ, ਫਿਲਾਸਫੀ 'ਚ, ਹਿੰਦੂਇਜ਼ਮ 'ਚ, ਸਿੱਖੀਜ਼ਮ 'ਚ, ਤਮਾਮ ਸਾਡੇ ਧਰਮਾਂ 'ਚ ਬਹੁਤ ਸਾਰੀਆਂ ਰੱਬ ਦੀਆਂ ਵਿਆਖਿਆਵਾਂ ਨੇ, ਹਨਾ? ਸਰਗੁਣ ਨਿਰਗੁਣ ਦੀ ਬਹੁਤ ਸਾਰੀਆਂ ਪਰੰਪਰਾਵਾਂ ਨੇ ਸਾਡੇ ਰੱਬ ਨੂੰ ਲੈ ਕੇ। ਪਰ ਅਲਟੀਮੇਟਲੀ ਗੱਲ ਆ ਮੋਹ ਦੀ ਗੱਲ। ਮੋਹ ਦੀ ਗੱਲ ਤਾਂ ਕੋਈ ਸਰਕਾਰ ਨਹੀਂ ਨਾ ਰੋਕ ਦੂ, ਮੋਹ ਦੀ ਗੱਲ ਤਾਂ ਕੋਈ ਡੀਸੀ ਐਸਐਸਪੀ ਨਹੀਂ ਰੋਕ ਦੂ, ਕੋਈ ਡੀਜੀਪੀ ਨਹੀਂ ਰੋਕ ਦੂ। ਜਿਹੜਾ ਮੋਹ ਹੈਗਾ ਕਿਸੇ ਚੀਜ਼ਾਂ ਦੇ ਨਾਲ ਤੁਹਾਡਾ, ਉਹ ਤਾਂ ਕੋਈ ਨਹੀਂ ਰੋਕ ਦੂਗਾ ਨਾ। ਉਹ ਤਾਂ ਤੁਸੀਂ ਆਪ ਤੈਅ ਕਰਨਾਗਾ। ਉਹ ਤਾਂ ਕੋਈ ਸਰਕਾਰ ਨਹੀਂ ਆ ਕੇ ਕਹਿੰਦੀ ਵੀ ਇਹਦੇ ਨਾਲ ਮੋਹ ਪਾ, ਇਹਦੇ ਨਾਲ ਨਾ ਪਾ, ਦਰਖਤ ਲਾ ਜਾਂ ਨਾ ਲਾ, ਕੁਦਰਤ ਨੂੰ ਪਿਆਰ ਕਰ ਜਾਂ ਨਾ ਕਰ, ਜੰਗਲ 'ਚ ਕਿੰਨੀ ਵਾਰ ਜਾ ਨਾ ਜਾ। ਇਹ ਤਾਂ ਕੋਈ ਸਰਕਾਰਾਂ ਦਾ ਨਹੀਂ। ਸਰਕਾਰਾਂ ਦੇ ਉੱਤੇ ਉਂਗਲ ਹੋਣੀ ਚਾਹੀਦੀ ਹੈ, ਸਰਕਾਰਾਂ ਤੇ ਉਂਗਲ ਰੱਖਣੀ ਚਾਹੀਦੀ ਹੈ ਜਿੱਥੇ ਸਰਕਾਰਾਂ ਜਿਹੜੇ ਮਸਲੇ 'ਚ ਫੇਲ ਹੁੰਦੀਆਂ ਨੇ। ਪਰ ਨਾਲ ਦੀ ਨਾਲ ਜੋ ਸਾਡੀਆਂ ਸਮਾਜਿਕ ਜ਼ਿੰਮੇਵਾਰੀਆਂ ਨੇ, ਜੋ ਸਾਡੀਆਂ ਇਤਿਹਾਸਕ ਜ਼ਿੰਮੇਵਾਰੀਆਂ ਨੇ, ਜੋ ਸਾਡੀਆਂ ਫਿਲਾਸਫੀਕਲ ਜ਼ਿੰਮੇਵਾਰੀਆਂ ਨੇ, ਜੋ ਸਾਡੀਆਂ ਸੋਸ਼ੀਓਲੋਜੀਕਲ ਜ਼ਿੰਮੇਵਾਰੀਆਂ ਨੇ, ਉਹ ਜ਼ਿੰਮੇਵਾਰੀਆਂ ਵੀ ਸਾਨੂੰ ਨਿਭਾਉਣੀਆਂ ਚਾਹੀਦੀਆਂ ਨੇ, ਤਾਂ ਸਾਨੂੰ ਇਹੋ ਜਿਹੇ ਦਿਨ ਨਹੀਂ ਦੇਖਣੇ ਪੈਣਗੇ। ਹਾਲਾਂਕਿ ਹੜ੍ਹਾਂ ਬਾਰੇ ਇਹ ਵੀ ਕਿਹਾ ਜਾਂਦਾ ਕਿ ਹਰ ਇੱਕ ਕੁਦਰਤੀ ਗੱਲ ਆ, ਕੁਦਰਤੀ ਦਰਿਆ ਜਦੋਂ ਆਪਦੇ ਬਹਾਅ ਦੇ ਅੰਦਰ ਵਹਿੰਦੇ ਨੇ ਤਾਂ ਹੜ੍ਹ ਆਉਣੇ ਕੋਈ ਮਾੜੀ ਗੱਲ ਨਹੀਂ, ਪਰ ਜਿਸ ਤਰੀਕੇ ਦੇ ਆ ਰਹੇ ਨੇ ਉਹਦੀ ਨੇਚਰ ਆ ਗਈ। ਜਿਹੜੇ ਪਹਿਲਾਂ ਹੜ੍ਹ ਆਉਂਦੇ ਸੀ ਉਹਨਾਂ ਦੀ ਨੇਚਰ ਹੋਰ ਹੁੰਦੀ ਸੀ, ਜਿਹੜੇ ਹੁਣ ਹੜ੍ਹ ਆ ਰਹੇ ਨੇ ਜਾਂ ਹੁਣ ਜਿਸ ਤਰ੍ਹਾਂ ਦੀਆਂ ਕੁਦਰਤ ਦੇ ਅੰਦਰ ਉਹ ਹੋ ਰਹੀ ਆ, ਉਹ ਪਤਾ ਲੱਗਦਾ ਕਿ ਇੰਬੈਲੈਂਸ ਹੈਗਾ। ਇਹ ਹੜ੍ਹ ਆਉਣਾ ਕੋਈ ਮਾੜੀ ਗੱਲ ਨਹੀਂ ਹੈਗੀ। ਹੜ੍ਹਾਂ ਦੇ ਨਾਲ ਤੁਹਾਡੇ ਕੋਲ ਕੁਦਰਤ ਦੇ ਸਾਰੇ ਸੋਮੇ ਆ, ਜਿਹੜੇ ਹਿਮਾਲਿਆ ਦੇ ਸੋਮੇ, ਇਹ ਹਿਮਾਲਿਆ ਦਾ ਪਾਣੀ ਹੈਗਾ, ਇਹ ਤਾਂ ਸਾਡੇ ਕੋਲ ਹਿਮਾਲਿਆ ਦਾ ਪਾਣੀ ਹੈ ਨਾ, ਹਿਮਾਲਿਆ ਤੋਂ ਪਾਣੀ, ਹਿਮਾਲਿਅਨ ਰੀਜਨ ਹੈ ਇਹ ਪੂਰਾ। ਤਾਂ ਹਿਮਾਲਿਅਨ ਰੀਜਨ ਆ ਜਿਹੜਾ ਬੈਸਟ ਰੀਜਨ ਆ ਵਿਕਰਮ, ਦੁਨੀਆ ਦਾ ਸਭ ਤੋਂ ਜਿਹੜਾ ਬੈਸਟ ਰੀਜਨ ਆ ਖੇਤੀ ਦੇ ਲਈ, ਦੁਨੀਆ ਦਾ ਸਭ ਤੋਂ ਬੈਸਟ ਰੀਜਨ ਆ ਨੇਚਰ ਦੇ ਲਈ, ਦੁਨੀਆ ਦਾ ਸਭ ਤੋਂ ਬੈਸਟ ਰਹਿਣ ਸਹਿਣ ਦੇ ਲਈ ਜਿਹੜਾ ਰੀਜਨ ਆ, ਉਹ ਜਿਹੜਾ ਇਲਾਕਾ ਹੈਗਾ ਉਹ ਹਿਮਾਲਿਅਨ ਏਰੀਆ। ਤਾਂ ਹਿਮਾਲਿਅਨ ਦੇ ਉੱਤੇ ਅੱਖ ਬਹੁਤ ਰਹੀ ਹੈ, ਇਸੇ ਕਰਕੇ ਕਿਹਾ ਜਾਂਦਾ ਗ੍ਰੀਨ ਰੈਵੋਲੂਸ਼ਨ ਸਾਨੂੰ ਤਬਾਹ ਕੀਤਾ। ਜਦੋਂ ਹਰਾ ਇਨਕਲਾਬ ਹੋਇਆ ਤਾਂ ਸਾਡੀ ਤਬਾਹੀ ਦੀ ਇਬਾਰਤ ਉਦੋਂ ਲਿਖੀ ਗਈ। ਵੱਡਾ ਕਾਰਪੋਰੇਟ ਸੋਚ ਰਿਹਾ ਸੀਗਾ ਅਸੀਂ ਇਸ ਖਿੱਤੇ ਦੇ ਅੰਦਰ ਖੇਤੀ ਤੇ ਕਬਜ਼ਾ ਕਿਵੇਂ ਕਰਨਾ ਗਾ। ਇਹ ਬਹੁਤ ਵੱਡੀ ਲੜਾਈ ਰਹੀ ਆ। ਕਿਸਾਨ ਅੰਦੋਲਨ ਦੇ ਟਾਈਮ ਵੀ ਆਪਾਂ ਦੇਖਿਆ, ਉਹ ਡਾਇਰੈਕਟ ਆ ਗਏ ਸੀਗੇ ਕਿ ਜ਼ਮੀਨਾਂ ਦੇ ਉੱਤੇ ਕਿਵੇਂ ਕਰਨਾ। ਪਰ ਜਨਰਲੀ ਕਾਰਪੋਰੇਟ ਦੇ, ਦੁਨੀਆ ਦੇ ਕਾਰਪੋਰੇਟ ਦੀ ਅੱਖ ਆ ਹਿਮਾਲਿਅਨ ਰੇਂਜ ਜਾਂ ਹਿਮਾਲਿਅਨ ਏਰੀਆ ਦੇ ਅੰਦਰ ਕਿ ਇਸ ਹਿਮਾਲਿਆ ਦੇ ਏਰੀਆ ਨੂੰ ਅਸੀਂ ਆਪਦੇ ਕਬਜ਼ੇ 'ਚ ਕਿਵੇਂ ਲੈਣਾ, ਇਹਦੀ ਖੇਤੀ ਨੂੰ ਆਪਦੇ ਕਬਜ਼ੇ 'ਚ ਕਿਵੇਂ ਕਰਨਾ, ਇਹਦੇ ਸਾਧਨਾਂ ਨੂੰ ਆਪਦੇ ਕਬਜ਼ੇ 'ਚ ਕਿਵੇਂ ਕਰਨਾ। ਇਸ ਕਰਕੇ ਅਸੀਂ ਇਸ ਸਾਡੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਹਨਾ, ਗੁਰੂ ਨਾਨਕ ਜੀ ਜਦੋਂ ਆਪਾਂ ਆਰਤੀ ਦੇ ਅੰਦਰ ਕਹਿੰਦੇ ਆ ਕਿ ਪਵਨ ਗੁਰੂ ਪਾਣੀ ਪਿਤਾ, ਤਾਂ ਅਸੀਂ ਆਪਦੇ ਪਿਤਾ ਕੋਲੇ ਖੜ੍ਹ ਕੇ, ਅਸੀਂ ਆਪਦੇ ਰੱਬ ਕੋਲੇ ਖੜ੍ਹ ਕੇ ਗੱਲਾਂ ਇਸ ਕਰਕੇ ਕਰ ਰਹੇ ਹਾਂ ਕਿ ਇਸੇ ਨਾਲ ਹੀ ਜੀਵਨ ਆ। ਦੁਨੀਆ ਦੇ ਸਾਰੇ ਸਿਵਲਾਈਜੇਸ਼ਨ ਪਾਣੀ ਦੇ ਕੰਢੇ ਵਸਿਆ। ਦੁਨੀਆ ਦਾ ਸਾਰੇ, ਜਿਹੜੀ ਦੁਨੀਆ ਦੀ ਉਤਪਤੀ ਹੈ ਨਾ, ਦੁਨੀਆ ਦੀ ਹਰ ਸੱਭਿਅਤਾ ਪਾਣੀ 'ਚ ਉਪਜਦੀ ਰਹੀ ਆ। ਪਾਣੀ ਦੇ ਕੋਲ ਜਿੱਥੇ ਪਾਣੀ ਸੀ ਉੱਥੇ ਉਪਜੀ। ਸਾਡਾ ਸਾਰਾ ਸਿਵਲਾਈਜੇਸ਼ਨ ਗੰਗਾ, ਇੰਡਸ ਸਿਵਲਾਈਜੇਸ਼ਨ, ਸਾਡੇ ਜਿੰਨੇ ਸਿਵਲਾਈਜੇਸ਼ਨ ਨੇ ਉਹ ਪਾਣੀ ਦੇ ਆਲੇ ਦੁਆਲੇ ਦੇ ਸਿਵਲਾਈਜੇਸ਼ਨ ਨੇ, ਯਾਨੀ ਪਾਣੀ ਦੇ ਨੇੜੇ। ਤਾਂ ਅਸੀਂ ਅੱਜ ਪਾਣੀ ਦੇ ਕੋਲੇ ਖੜ੍ਹ ਕੇ, ਸਾਡੇ ਪ੍ਰਮਾਤਮਾ ਕੋਲੇ, ਸਾਡੇ ਪਿਤਾ ਕੋਲੇ, ਹਨਾ, ਅਸੀਂ ਖੜ੍ਹ ਕੇ ਗੱਲਾਂ ਤਾਂ ਕਰ ਰਹੇ ਹਾਂ ਕਿ ਸਾਨੂੰ ਉਹ ਰਿਸ਼ਤੇ ਜਿਹੜੇ ਨੇ, ਇੱਕ ਪਿਤਾ ਤੇ ਪਿਓ ਦਾ ਰਿਸ਼ਤਾ ਹੁੰਦਾ ਜੋ ਇੱਕ ਪਿਆਰ ਦਾ ਰਿਸ਼ਤਾ ਹੁੰਦਾ, ਜੋ ਇੱਕ ਭਾਵਨਾ ਦਾ ਰਿਸ਼ਤਾ ਹੁੰਦਾ, ਉਹ ਕਿਸੇ ਸਰਕਾਰਾਂ ਨੇ ਤੈਅ ਨਹੀਂ ਕਰਨਾ, ਉਹ ਅਸੀਂ ਖੁਦ ਕਰਨਾ। ਉਹ ਸਵਾਲ ਵੱਖਰੇ ਨੇ ਜਿਹੜੇ ਸਰਕਾਰਾਂ ਨੂੰ ਉਹ ਵੀ ਹੋਣੇ ਚਾਹੀਦੇ ਆ, ਪਰ ਨਾਲ ਦੀ ਨਾਲ ਹੀ ਇਹ ਗੱਲਾਂ ਵੀ ਜਿਹੜੀਆਂ ਬਕਾਇਦਾ ਤੌਰ ਦੇ ਉੱਤੇ ਉਵੇਂ ਨਿਸ਼ਚਿਤ ਰਹਿਣੀਆਂ ਚਾਹੀਦੀਆਂ ਨੇ ਕਿ ਅਸੀਂ ਆਪਦੀ ਨੇਚਰ ਨੂੰ, ਆਪਦੀ ਕੁਦਰਤ ਨੂੰ, ਆਪਦੇ ਪਰ ਤੇ ਆਤਮਾ ਦਾ ਜਿਹੜਾ ਰਿਸ਼ਤਾ, ਪਰਮਾਤਮਾ ਸ਼ਬਦ ਪਰ ਤੇ ਆਤਮਾ ਤੋਂ ਬਣਿਆ ਹੋਇਆ ਸ਼ਬਦ ਆ ਨਾ। ਤਾਂ ਜਿਹੜਾ ਜਿਵੇਂ ਪੰਜਾਬ ਸ਼ਬਦ ਪੰਜ ਤੇ ਆਬ ਤੋਂ ਬਣਿਆ, ਆਬ ਦਾ ਮਤਲਬ ਪਾਣੀ ਹੈਗਾ, ਉਰਦੂ ਦਾ ਸ਼ਬਦ ਆ ਨਾ, ਪੰਜ ਪਾਣੀਆਂ ਦੀ ਧਰਤੀ। ਤਾਂ ਸਾਡੀ ਉਹ ਧਰਤੀ ਨੂੰ ਅਸੀਂ ਕਿਵੇਂ ਰੰਗ ਭਾਗ ਲਾਈਏ, ਕਿਵੇਂ ਇਹਦੇ ਨਾਲ ਪਿਆਰ ਕਰੀਏ, ਕਿਵੇਂ ਇਹਦੇ ਨਾਲ ਇਸ਼ਕ ਕਰੀਏ, ਕਿਵੇਂ ਇਹਨੂੰ ਇੰਨੀ ਪਿਆਰੀ ਬਣਾਈਏ ਕਿ ਸਾਡਾ ਮੋਹ ਹੋਵੇ ਇਹਦੇ ਨਾਲ। ਜੇ ਸਾਡਾ ਮੋਹ ਹੋਊਗਾ ਤਾਂ ਮੈਨੂੰ ਲੱਗਦਾ ਹੈਗਾ ਕਿ ਅਸੀਂ ਆਉਣ ਵਾਲੇ ਸਾਲਾਂ ਦੇ ਅੰਦਰ, ਮੈਂ ਨਹੀਂ ਕਹਿੰਦਾ ਕਿ ਸਾਰੀਆਂ ਗੱਲਾਂ ਠੀਕ ਹੋ ਸਕਦੀਆਂ ਨੇ, ਅਲਟੀਮੇਟ ਸੋਲੂਸ਼ਨ, ਅਲਟੀਮੇਟ ਕੋਈ ਗੱਲ ਹੀ ਨਹੀਂ ਹੁੰਦੀ ਦੁਨੀਆ ਦੇ ਉੱਤੇ, ਤਾਂ ਅਲਟੀਮੇਟ ਗੱਲ ਕੋਈ ਵੀ ਨਹੀਂ ਹੁੰਦੀ ਤੇ ਅਲਟੀਮੇਟ ਸੋਲੂਸ਼ਨ ਵੀ ਕੋਈ ਨਹੀਂ ਹੁੰਦੇ, ਪਰ ਅਸੀਂ ਇਹਨਾਂ ਗੱਲਾਂ ਦੇ ਨਾਲ ਜੇ ਅਗਰ ਸੈਂਸਿਟਿਵ ਹੋਵਾਂਗੇ ਤਾਂ ਮੈਨੂੰ ਲੱਗਦਾ ਕਿਸੇ ਹੱਲ ਵੱਲ ਵੀ ਪਹੁੰਚਾਂਗੇ।
ਔਰ ਇੱਕ ਵਾਰ ਤਸਵੀਰ ਵੀ ਅਸੀਂ ਦਿਖਾਉਂਦੇ ਹਾਂ, ਕਿਉਂਕਿ ਅਸੀਂ ਲਗਾਤਾਰ ਰਿਪੋਰਟ ਕਰ ਰਹੇ ਹਾਂ ਦਰਿਆਵਾਂ ਨੂੰ ਲੈ ਕੇ, ਪਾਣੀਆਂ ਨੂੰ ਲੈ ਕੇ, ਹੜ੍ਹ ਨੂੰ ਲੈ ਕੇ। ਔਰ ਸਾਹਮਣੇ ਦੇਖੋਗੇ ਤੁਸੀਂ ਰੋਪੜ ਹੈਡਵਰਕਸ ਹੈ, ਜਿੱਥੇ ਬਕਾਇਦਾ ਤੌਰ ਤੇ ਸਮੇਂ-ਸਮੇਂ ਤੇ ਨਾਪਿਆ ਜਾ ਰਿਹਾ ਕਿ ਲੈਵਲ ਕਿੰਨਾ ਚੱਲ ਰਿਹਾ ਪਾਣੀ ਦਾ, ਕਿੰਨਾ ਕਿਊਸਿਕ ਪਾਣੀ ਚੱਲ ਰਿਹਾ, ਉਹ ਨਾਪਿਆ ਜਾ ਰਿਹਾ। ਤਾਂ ਰਾਹਤ ਦੀ ਖਬਰ ਲੈ ਕੇ ਆਏ ਆ ਤੁਹਾਡੇ ਲਈ ਕਿ ਰਾਹਤ ਇਹ ਹੈ ਕਿ ਪਾਣੀ ਪਹਿਲਾਂ ਨਾਲੋਂ ਘਟਿਆ। ਹਾਂ, ਹੁਣ ਜੇ ਰਾਤ ਤੱਕ ਮੀਂਹ ਆਉਂਦਾ ਤਾਂ ਫਿਰ ਉਹ ਵੱਖਰੀ ਗੱਲ ਹੈ ਕਿ ਪਹਾੜਾਂ ਦੇ ਵਿੱਚ ਕਿੰਨਾ ਕੁ ਮੀਂਹ ਪੈਂਦਾ, ਪਰ 1,71,000 ਕਿਊਸਿਕ ਸੀ ਪਾਣੀ ਔਰ ਉਸ ਤੋਂ ਬਾਅਦ ਹੁਣ 1,54,000 ਕਿਊਸਿਕ ਪਾਣੀ ਰਿਕਾਰਡ ਕੀਤਾ ਜਾ ਰਿਹਾ ਹੈ। ਔਰ ਉਸ ਤੋਂ ਬਾਅਦ ਸਮੇਂ-ਸਮੇਂ ਤੇ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ ਔਰ ਸਮੇਂ-ਸਮੇਂ ਤੇ ਬਕਾਇਦਾ ਤੌਰ ਤੇ ਰੋਪੜ ਹੈਡਵਰਕਸ ਤੋਂ ਅਸੀਂ ਜਿੱਥੋਂ ਰਿਪੋਰਟ ਕਰ ਰਹੇ ਹਾਂ, ਇਹਨਾਂ ਦੇ ਵੱਲੋਂ ਬਕਾਇਦਾ ਮੋਨੀਟਰਿੰਗ ਕੀਤੀ ਜਾਂਦੀ ਹੈ। ਸਾਹਮਣੇ ਭਾਈ ਸਾਹਿਬ ਇੱਕ ਲੱਗੇ ਹੋਏ ਨੇ, ਬਕਾਇਦਾ ਤੌਰ ਤੇ ਸ਼ਾਇਦ ਜਾਂਚ ਪੜਤਾਲ ਚੱਲ ਰਹੀ ਹੈ ਔਰ ਦੇਖਿਆ ਜਾ ਸਕਦਾ ਸਾਫ਼ ਤੌਰ ਤੇ। ਔਰ ਉਹਨਾਂ ਦੇ ਵੱਲੋਂ ਵੀ ਜਿਸ ਤਰੀਕੇ ਦੇ ਨਾਲ, ਕਿਉਂਕਿ ਸਿੱਧੇ ਤੌਰ ਤੇ ਰੋਪੜ ਹੈਡਵਰਕਸ ਤੋਂ ਅਸੀਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਔਰ ਰਾਹਤ ਦੀ ਇਹ ਖਬਰ ਹੈ ਕਿ ਪਾਣੀ ਪਹਿਲਾਂ ਨਾਲੋਂ ਘਟਿਆ, ਕਿਉਂਕਿ ਮੀਂਹ ਪਿੱਛੇ ਬੰਦ ਹੋਇਆ, ਪੰਜਾਬ ਦੇ ਵਿੱਚ ਵੀ ਮੀਂਹ ਬੰਦ ਹੋਇਆ। ਆਸ ਉਮੀਦ ਇਹ ਕਰਦੇ ਹਾਂ ਕਿ ਹਾਲਾਤ ਜਲਦੀ ਠੀਕ ਹੋ ਜਾਣਗੇ। ਕੈਮਰਾ ਪਰਸਨ ਰਾਜਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Ropar headworks.